diljit dosanjh ਨੇ ਆਪਣੇ ਪੰਜਾਬੀਆਂ ਦਾ ਨਾਂ ਇੰਨਾ ਜ਼ਿਆਦਾ ਰੋਸ਼ਨ ਕਰਤਾ ਆ ਕਿ ਗੋਰੇ ਕਾਲੇ ਵੀ ਪੰਜਾਬੀ ਬੋਲਣ ਲੱਗ ਗਏ ਨੇ। ਪਹਿਲਾਂ ਸਿੱਧੂ ਮੂਸੇਵਾਲਾ ਤੇ ਹੁਣ diljit dosanjh, ਦੋਨਾਂ ਦੇ ਪ੍ਰਾਊਡ ਆ ਆਪਣੇ ਪੰਜਾਬੀਆਂ ਨੂੰ, ਕਿਉਂਕਿ ਪੰਜਾਬੀ ਮਾਂ ਬੋਲੀ ਨੂੰ ਵਰਲਡ ਪੱਧਰ 'ਤੇ ਲੈ ਕੇ ਗਏ ਨੇ ਇਹ ਦੋਵੇਂ ਜਣੇ। ਜਿਨ੍ਹਾਂ ਨੂੰ ਪੰਜਾਬੀ ਸਮਝ ਦੇ ਵਿੱਚ ਨਹੀਂ ਆਉਂਦੀ, ਉਹ ਵੀ ਸਿੱਧੂ ਮੂਸੇਵਾਲੇ ਦੇ ਅੱਜ ਗਾਣੇ ਸੁਣਦੇ ਨੇ। ਵੀਡੀਓਜ਼ ਤੁਸੀਂ ਦੇਖੀਆਂ ਹੀ ਹੋਣਗੀਆਂ, ਨਹੀਂ ਦੇਖੀਆਂ YouTube 'ਤੇ ਸਰਚ ਕਰ ਲਿਓ "black and white people singing Sidhu Moosewala songs", ਤੁਹਾਨੂੰ ਆਪੇ ਹੀ ਵੀਡੀਓਜ਼ ਮਿਲ ਜਾਣਗੀਆਂ। ਬਾਕੀ ਹੁਣ diljit dosanjh Punjabi ਨੂੰ ਗੋਰੇ ਕਾਲਿਆਂ ਤੱਕ ਲੈ ਕੇ ਜਾ ਰਿਹਾ ਤੇ ਇੱਕ ਵੀਡੀਓ diljit dosanjh ਦੀ ਟੀਮ ਨੇ ਸ਼ੇਅਰ ਕੀਤੀ ਆ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ, ਜਿਸ ਦੇ ਵਿੱਚ ਇੱਕ ਕਾਲਾ ਪੰਜਾਬੀ ਦੇ ਵਿੱਚ ਫਤਿਹ ਬੁਲਾਉਂਦਾ ਆ। ਦੇਖੋ ਉਹ ਵੀਡੀਓ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Look at this beauty.
Sat Sri Akal.
ਓ ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ।
ਤਾਂ ਤੁਸੀਂ ਦੇਖ ਹੀ ਰਹੇ ਹੋ, diljit dosanjh ਨੇ ਵੀ ਤਾਰੀਫ ਕੀਤੀ ਆ ਇਸ ਇਨਸਾਨ ਦੀ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਆ, ਸ਼ੇਅਰ ਜ਼ਰੂਰ ਕਰਿਓ ਅਤੇ ਆਪਣਾ ਪੰਜਾਬੀ ਦਾ ਨਾਮ ਰੋਸ਼ਨ ਹੋ ਰਿਹਾ ਦੁਨੀਆ ਭਰ ਦੇ ਵਿੱਚ, ਇੱਕ ਲਾਈਕ ਬਣਦਾ ਆ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹੋਰ ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਰਿਲੇਟਡ ਖਬਰਾਂ ਦੇ ਲਈ। ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਧੰਨਵਾਦ।